ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਕੀ। ਸੋ ਇੱਕ ਵਾਰ ਇੱਕ ਬਹੁਤ ਵੱਡਾ ਸਟੇਡੀਅਮ ਸੀਗਾ ਔਰ ਉਹਦੇ ਵਿੱਚ ਬਹੁਤ ਵੱਡੀ ਭੀੜ ਸੀਗੀ, ਕਿਉਂਕਿ ਉੱਥੇ ਇੱਕ ਪ੍ਰਚਾਰਕ ਨੇ ਆਉਣਾ ਸੀਗਾ। ਭੀੜ ਬੇਕਾਬੂ ਹੋ ਰਹੀ ਸੀਗੀ ਕਿ ਪ੍ਰਚਾਰਕ ਨੂੰ ਜਲਦੀ ਬੁਲਾਇਆ ਜਾਏ। ਤਾਂ ਜਿਹਨਾਂ ਨੇ ਅਰੇਂਜਮੈਂਟ ਕੀਤਾ ਸੀਗਾ, ਉਹ ਪ੍ਰਚਾਰਕ ਨੂੰ ਪੰਦਰਾਂ ਮਿੰਟ ਪਹਿਲਾਂ ਲੈ ਆਏ। ਪ੍ਰਚਾਰਕ ਨੇ ਆ ਕੇ ਉੱਥੇ ਇੱਕ ਚੁਟਕਲਾ ਸੁਣਾਇਆ। ਉਹ ਚੁਟਕਲਾ ਸੁਣ ਕੇ ਪੂਰਾ ਸਟੇਡੀਅਮ ਹੱਸ ਉੱਠਿਆ। ਉਹਨੇ ਦੁਬਾਰਾ ਤੋਂ ਫੇਰ ਉਹੀ ਚੁਟਕਲਾ ਸੁਣਾਤਾ, ਅੱਧਾ ਸਟੇਡੀਅਮ ਹੱਸਿਆ। ਉਹਨੇ ਤੀਸਰੀ ਵਾਰ ਫੇਰ ਉਹੀ ਚੁਟਕਲਾ ਸੁਣਾ ਦਿੱਤਾ, ਪੰਜਾਹ ਕੁ ਲੋਕ ਹੱਸੇ। ਚੌਥੀ ਵਾਰ ਉਹਨੇ ਫੇਰ ਉਹੀ ਚੁਟਕਲਾ ਸੁਣਾਤਾ, ਕੋਈ ਵੀ ਨਹੀਂ ਹੱਸਿਆ। ਸਾਰੇ ਲੋਕ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਕਿ ਇੰਨੀ ਪਬਲਿਕ ਇਕੱਠੀ ਕੀਤੀ ਆ, ਇੰਨਾ ਪੈਸਾ ਲੱਗ ਗਿਆ ਵਾ, ਇਹ ਪ੍ਰਚਾਰਕ ਇੱਥੇ ਬੁਲਾਇਆ ਵਾ ਤੇ ਪ੍ਰਚਾਰਕ ਨੂੰ ਪਤਾ ਹੀ ਨਹੀਂ ਕੀ ਬੋਲਣਾ ਹੈ। ਦੋ ਮਿੰਟਾਂ ਬਾਅਦ ਉਹਨੇ ਕੁਝ ਕਿਹਾ ਤੇ ਤੁਹਾਨੂੰ ਪਤਾ ਫੇਰ ਕੀ ਹੋਇਆ? ਫਿਰ ਪੂਰਾ ਸਟੇਡੀਅਮ ਉੱਠਿਆ, ਉਹਦੇ ਉੱਤੇ ਨੋਟਾਂ ਦੀ ਬਾਰਿਸ਼ ਕਰ ਦਿੱਤੀ। ਲੋਕਾਂ ਨੇ ਆਪਣੇ ਗਿਫਟ ਦੇਣੇ ਸ਼ੁਰੂ ਕਰਤੇ, ਆਪਣੀਆਂ ਘੜੀਆਂ ਲਾਹ ਕੇ ਉਹਨਾਂ ਨੂੰ ਦੇ ਦਿੱਤੀਆਂ, ਕਈਆਂ ਨੇ ਆਪਣੀ ਗੱਡੀ ਦੀ ਚਾਬੀ ਉਹਨੂੰ ਦੇ ਦਿੱਤੀ। ਤੇ ਤੁਹਾਨੂੰ ਪਤਾ ਪ੍ਰਚਾਰਕ ਨੇ ਕੀ ਕਿਹਾ? ਕਹਿੰਦਾ, ਜਦੋਂ ਇੱਕ ਖੁਸ਼ੀ ਦੀ ਗੱਲ ਨੂੰ ਵਾਰ-ਵਾਰ ਸੁਣ ਕੇ ਤੁਸੀਂ ਖੁਸ਼ ਨਹੀਂ ਹੋ ਪਾਏ, ਤੇ ਇੱਕ ਦੁੱਖ ਦੀ ਗੱਲ ਨੂੰ ਵਾਰ-ਵਾਰ ਚੇਤੇ ਕਰਕੇ ਦੁਖੀ ਕਿਉਂ ਹੁੰਦੇ ਹੋ? ਖੁਦਾਵੰਦ ਦੇ ਲੋਕੋ, ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਛੋਟਾ ਜਿਹਾ ਦੁੱਖ ਹੁੰਦਾ ਏ, ਅਸੀਂ ਉਹਨੂੰ ਚੇਤੇ ਕਰਦੇ ਰਹਿੰਦੇ ਆ ਤੇ ਆਪਣਾ ਹਸੀਨ ਟਾਈਮ ਹੈ ਜਿਹੜਾ ਉਹ ਗਵਾ ਬਹਿੰਦੇ ਆ। ਤੇ ਖੁਦਾਵੰਦ ਦੇ ਲੋਕੋ, ਪਰਮੇਸ਼ਰ ਨੇ ਸਾਨੂੰ ਜ਼ਿੰਦਗੀ ਆਨੰਦ ਮਾਣਨ ਲਈ ਦਿੱਤੀ ਏ, ਇਹਦਾ ਹਰ ਟਾਈਮ ਇੰਜੋਏ ਕਰੋ। ਦੁੱਖਾਂ ਦੇ ਦਿਨ ਖਤਮ ਹੋ ਗਏ ਨੇ। ਜੈ ਮਸੀਹ ਕੀ।